ਤੇ ਅਸੀਂ ਵੀ ਅੱਜ ਬੁੰਡ ਪੰਗਾ ਲੈ ਲਿਆ ਲੋਕਾਂ ਵਾਲਾ। ਤੇ ਚਾਚਾ, ਬੁੰਡ ਪੰਗਾ ਕਿਤੇ ਪੁੱਠਾ ਤਾਂ ਨਹੀਂ ਲੈ ਲਿਆ?
ਨਹੀਂ, ਪੰਗਾ ਤਾਂ ਕਾਹਦਾ।
ਕਿੱਥੇ ਵੱਜਾ? ਭੈਣ ਚੋ ਨੇ ਦੋਨੇ ਭੰਨ ਤੇ ਹੈ। ਲੈ ਵੀ ਮਿੱਤਰੋ, SMS ਵਾਲਾ ਕੰਮ ਹੈਗਾ ਬਹੁਤ ਖਤਰਨਾਕ। ਏ ਸਾਥੀ। ਚਾਚਾ, ਤੇਲ ਤੂਲ ਦਾ ਤਾਂ ਪਤਾ ਨਹੀਂ ਕਿੰਨਾ ਕੁ ਲੱਗ ਗਿਆ, ਪਰ ਸਵਾਦ ਬਹੁਤ ਆ ਰਿਹਾ। ਚੱਲ ਗਿਆ, ਗਿਆ, ਗਿਆ ਕਿ ਉਹ ਹੁਣ ਅੱਗ ਲੱਗੀ, ਉਹ ਸਾਲਾ ਗਰਮ ਹੋ ਗਿਆ, ਧੂੰਆਂ ਬਣਨ ਲੱਗ ਗਿਆ ਮੇਰਾ ਭੈਣ ਚੋਦ।
ਚਲਾਓ, ਚਲਾਓ।
ਤੇਰੀ ਭੈਣ ਨੂੰ।
ਵਾਹਵਾ ਨਿਕਲਣ ਲੱਗ ਗਿਆ ਓਏ। ਰੁਕ ਜਾ, ਲਾਇਆ ਹੀ ਨਹੀਂ ਮੈਂ ਤਾਂ।
25 ਸਾਲਾਂ ਦੇ ਮੇਰੇ ਵਰਗੇ ਨੂੰ ਕੁਛ ਹੋ ਜਾਣਾ ਤੇ 50 ਸਾਲਾਂ
ਹਾਂਜੀ, ਮੁੰਡਾ ਸੰਧੂਆਂ ਦਾ।
ਮਿੱਤਰੋ, ਕਰਤਾ ਅੱਜ ਦਾ ਵਲੌਗ ਸ਼ੁਰੂ ਤੇ ਹੁਣ ਆਪਣੇ ਵਲੌਗ ਆਇਆ ਕਰਨਗੇ ਖੇਤਾਂ ਵਾਲੇ। ਤੇ ਅਸੀਂ ਵੀ ਅੱਜ ਬੁੰਡ ਪੰਗਾ ਲੈ ਲਿਆ ਲੋਕਾਂ ਵਾਲਾ। ਤੇ SMS ਨਾਲ ਆਪਣੀ ਮਸ਼ੀਨ ਝੋਨਾ ਵੱਢਦੀ ਪਈ ਆ ਤੇ ਮਗਰ ਹੀ ਆਪਣਾ ਮਲਚਰ ਚੱਲਦਾ ਪਿਆ, ਮਗਰ ਹੀ ਆਪਣਾ ਰੂਟਾਵੇਟਰ ਤੇ ਹੁਣ ਮਗਰ ਹੀ ਪਲਾਉ ਚਲਾਉਣ ਲੱਗੇ ਆ। ਤੇ ਦਿਖਾਉਣੇ ਤੁਹਾਨੂੰ ਅੱਜ ਦਾ ਮਾਹੌਲ ਚੱਲ, ਪੂਰੀ ਗੱਲਬਾਤ ਬਣੂ ਅੱਜ ਤੇ ਮਿਲਦੇ ਆ ਅੱਗੇ। ਤੇ SMS ਨਾਲ ਵੱਢ ਰਹੀ ਆ ਮਸ਼ੀਨ ਝੋਨਾ। ਤੇ ਚਾਚਾ, ਬੁੰਡ ਪੰਗਾ ਕਿਤੇ ਪੁੱਠਾ ਤਾਂ ਨਹੀਂ ਲੈ ਲਿਆ?
ਨਹੀਂ, ਪੰਗਾ ਤਾਂ ਕਾਹਦਾ। ਇਹ ਲੈ ਕੇ ਵੇਖਣਾ ਚਾਹੀਦਾ, ਫੇਰ ਹੀ ਪਤਾ।
ਹਾਂ, ਫੇਰ ਹੀ ਪਤਾ ਲੱਗੂ। ਲੈ ਵੀ ਪਲਾਉ ਪਲਾ ਬਸ ਆਉਂਦਾ ਪਿਆ, ਬੰਦੇ ਆਪਣੇ ਆਉਂਦੇ ਪਏ ਆ ਕੰਪਨੀ ਵਾਲੇ ਸ਼ਕਤੀਮਾਨ ਦੇ। ਤੇ ਆਣ ਕੇ ਉਹ ਕਰਨਗੇ, ਮਾੜੀ ਸੈਟਿੰਗ ਸੂਟਿੰਗ ਕਰਨੀ ਪੈਣੀ ਹੈ, ਜਮਾਂ ਨਵੇਂ ਹਜੇ ਸੈਟਿੰਗ ਹੋਣ ਵਾਲੀ ਹੈ ਇਹਨਾਂ ਦੀ। ਤੇ ਦਿਖਾਉਣੇ ਤੁਹਾਨੂੰ ਫਿਰ ਅੱਗੇ ਦਾ ਮਾਹੌਲ ਚਾਲ। ਆ ਵਿਚਾਰਾ ਇਹ ਵੀ ਵੇਖ ਲਾ, ਐਵੇਂ ਕਹਿ ਦਿੰਦੇ ਨਿੱਕਾ ਨਿੱਕਾ, ਵਧੀਆ ਚਲਾਉਂਦਾ ਪਿਆ ਇਹ ਵੀ। ਓਕੇ ਰਿਪੋਰਟਾਂ। ਪੂਰਾ ਵਧੀਆ ਕੂਕਾਂ ਕਰਦਾ ਪਿਆ। ਇਹ ਵੀ ਸ਼ਕਤੀਮਾਨ ਦਾ ਹੀ ਆ। ਮਲਚਰ ਨੂੰ ਕੋਈ ਬਹੁਤੇ ਵੱਡੇ ਟਰੈਕਟਰ ਦੀ ਲੋੜ ਨਹੀਂ, ਆਪਣਾ ਫੋਰਡ ਹੀ ਵਧੀਆ ਚਲਾ ਰਿਹਾ ਇਹਨੂੰ। ਉਧਰ ਆਪਣਾ ਹਾਲੈਂਡ ਚੱਲ ਰਿਹਾ 5620, 10 ਫੁੱਟਾ ਰੂਟਾਵੇਟਰ ਮਗਰ। ਤੇ ਆਪਣੇ ਵਾਲਾ ਚਲਾਇਆ ਹੋਇਆ ਟਰਾਲੀਆਂ ਤੇ, ਉਹਦੇ ਮਗਰ ਚੱਲਣਗੇ ਪਲਾਉ। ਕੀ ਹੋ ਗਿਆ ਮਸ਼ੀਨ ਨੂੰ? ਪਤਾ ਨਹੀਂ ਕੀ ਹੋ ਗਿਆ। क्या हुआ रे मशीन को रे? ਕੀ ਹੋਇਆ? ਬੈਲਟ ਬਲੇਡ ਟੁੱਟ ਗਿਆ। ਠੀਕ ਆ। ਹਾਂ, ਇਹ ਅੱਛਾ, ਉਹ ਦੋ ਟੁੱਟ ਗਏ ਕਿ ਜ਼ਿਆਦਾ?
ਦੋ ਹੀ ਟੁੱਟੇ।
ਉਹ ਗੁੱਠ ਵਾਲੇ ਹਨਾ, ਹੈਗੇ ਆਪਣੇ ਕੋਲ।
ਕਿ ਚੱਲਣ ਦਾ ਨਾ ਇਦਾਂ ਹੀ ਕੰਮ, ਕੋਈ ਚੱਕਰ ਨਹੀਂ ਦਾ।
ਚੱਲਣ ਦੇ, ਚੱਲਣ ਦੇ। ਦੇਖ ਲਾ, ਨਹੀਂ ਕਿ ਉਧਰੋਂ ਖੋਲ ਕੇ ਇੱਕ ਇਧਰ ਪਾ ਦੇ।
ਆ ਇੱਧਰ ਵੀ ਇੱਕ ਹੀ ਆ, ਉਹ ਵੀ ਇੱਕ ਹੀ ਚੱਲਦਾ ਪਿਆ ਤਾਂ।
ਉਧਰੋਂ ਇੱਕ ਉਧਰੋਂ ਕੱਢ ਕੇ ਇਧਰ ਇੱਕ ਪਾ ਦੇ।
ਤੇ ਆ ਹੈਗਾ ਤਾਂ ਹੈ ਕਿ ਨਹੀਂ ਇਹ?
ਇਹ ਵੱਡੇ ਆ ਯਾਰ।
ਅੱਛਾ, ਤੇ ਇਹ ਕੀ ਚੱਕਰ ਕਿ ਨਵੇਂ ਕਰਕੇ ਇਹ
ਇਹ ਛੋਟੇ ਇਹ ਵੱਡੇ ਆ, ਛੋਟੇ ਆ, ਇਹ ਉਹ ਪਿਛਲੇ ਪਾਸੇ ਵਾਲੇ ਹੁੰਦੇ ਆ।
ਜਿਹੜੇ ਪੱਕੇ ਟਿਕੇ ਹੁੰਦੇ ਆ। ਠੀਕ ਆ। ਭੈਣ ਨੇ ਦੂਜੇ ਖੁੱਲੇ ਜਿਹੇ ਹੁੰਦੇ ਆ ਨਾ ਕੰਮ ਇਹ। ਇਹ ਹਾਲਾ ਕੋ ਵੱਜਿਆ ਹੋਊਗਾ ਰੋੜਾ ਰੋੜਾ, ਇਦਾਂ ਤਾਂ ਨਹੀਂ ਟੁੱਟ ਸਕਦੇ ਭੈਣ ਨੇ ਕਿ ਪਰਾਲੀ ਤੋੜ ਦਿੰਦੀ ਆ।
ਨਹੀਂ, ਉਹ ਉਧਰੋਂ ਖੁੱਲ ਗਈ ਪਲੇਟ ਇੱਕ ਮਗਰੋਂ।
ਉਹ ਵਿੱਚ ਆ ਕੇ ਇੱਥੇ ਵੱਜਾ ਭੈਣ ਚੋਂ ਨੇ ਦੋਨੇ ਭੰਨ ਤੇ ਹੈ।
ਉਹ ਵੱਜਿਆ।
ਬਾ ਇੱਕ ਪਤਾ।
ਲੈ ਵੀ ਮਿੱਤਰੋ, ਐਸਐਮਐਸ ਵਾਲਾ ਕੰਮ ਹੈਗਾ ਬਹੁਤ ਖਤਰਨਾਕ। ਇਹ ਸਾਥੀ, ਮਸ਼ੀਨ ਦੇ ਮਗਰ ਨਹੀਂ ਚੱਲਣਾ, ਦੂਰ ਰਹਿਣਾ ਮਸ਼ੀਨ ਤੋਂ। ਉਹ ਕਟਰ 'ਚ ਦੋ ਬਲੇਡ ਟੁੱਟ ਗਏ ਮਸ਼ੀਨ ਦੇ ਤੇ ਉਹ ਜਾ ਕੇ ਡਿੱਗੇ ਐਸਐਮਐਸ ਦੇ ਮਗਰ, ਤੇ ਉਹ ਭੈਣ ਚੋ ਉਹਨੇ ਐਸਐਮਐਸ ਤੇ ਵੀ ਦੋ ਭੰਨ ਤੇ ਨਾਲ, ਤੇ ਜਿੰਨੇ ਉਹਦੇ ਚੱਕਰ ਐਸਐਮਐਸ ਤੇ ਉਹ ਗੋਲੀ ਵਾਂਗੂ ਨਿਕਲੇ ਹੋਣਗੇ ਪਿੱਛੇ। ਤੇ ਇਸ ਲਈ ਤੁਹਾਨੂੰ ਵੀ ਕਹਿੰਦਾ ਵੀਰੇ, ਜੇ ਤੁਸੀਂ ਐਸਐਮਐਸ ਨਾਲ ਝੋਨਾ ਵਢਾਉਣੇ ਪਏ ਨਾ ਮਸ਼ੀਨ ਤੇ ਮਗਰ ਮਸ਼ੀਨ ਤੇ ਤਾਂ ਜਮਾ ਆਉਣਾ ਹੀ ਨਹੀਂ ਚਾਹੀਦਾ ਇਹਦੇ ਐਸਐਮਐਸ ਦੇ ਤਾਂ। ਉਹ ਪਤਾ ਨਹੀਂ ਕਿੰਨੇ ਕੁ ਚੱਕਰਾਂ ਤੇ ਚੱਲਦਾ ਪਿਆ ਭੈਣ ਚ ਉਹਦਾ, ਸਾਲੇ ਦੱਸ ਹੀ ਨਹੀਂ ਸਕਦੇ ਕਿੰਨੀ ਸਪੀਡ ਤੇ ਬਾਹਰ ਆਏ ਹੋਣ। ਤੇ ਸਾਨੂੰ ਤਾਂ ਲੱਭੇ ਵੀ ਨਹੀਂ ਭੈਣ ਚ ਕਿੱਥੇ ਡਿੱਗੇ ਮਗਰ, ਆਵਾਜ਼ ਹੀ ਸੁਣੀ ਤੇ ਲੱਭੇ ਵੀ ਨਹੀਂ ਕਿੱਥੇ ਡਿੱਗੇ ਆ। ਤੇ ਮੈਂ ਤਾਂ ਲੇਬਰ ਵਾਲਿਆਂ ਨੂੰ ਕਿਹਾ ਵੀ ਮਾੜਾ ਜਿਹਾ ਮਸ਼ੀਨ ਤੋਂ ਪਿੱਛੇ ਰਹੋ, ਬਚ ਕੇ ਬਚ ਕੇ। ਅੱਛਾ, ਤੇਲ ਤੂਲ ਦਾ ਤਾਂ ਪਤਾ ਨਹੀਂ ਕਿੰਨਾ ਕੁ ਲੱਗ ਗਿਆ, ਪਰ ਸਵਾਦ ਬਹੁਤ ਆ ਰਿਹਾ।
ਗਲਾ ਤਾਂ ਮੇਰਾ ਵੀ ਖਰਾਬ। ਕੋਈ ਡਰਮ ਭਰਾਏ ਨੇ।
ਤਾਜੇ ਡਰਮ ਭਰਾਏ ਆ।
ਜਿੱਧਰ ਵੇਖੀਏ ਟਰੈਕਟਰ ਹੀ ਟਰੈਕਟਰ, ਇੱਕ ਆਹ ਖੜਾ, ਇੱਕ ਉਹ ਚੱਲਦਾ ਪਿਆ, ਦੋ ਉਹ ਖੜੇ ਆ, ਇੱਕ ਆਹ ਖੜਾ, ਇੱਕ ਉਹ ਮੋਟਰ ਦੇ ਉੱਲੇ ਹੋ ਗਿਆ ਰੋਟਾਵੇਟਰ ਵਾਲਾ। ਭੈ ਚੋ ਮੇਲਾ ਹੀ ਲੱਗਾ ਪਿਆ, ਮੰਡੀ ਲੱਗੀ ਵੀ ਮੰਡੀ ਹੈ।
ਅੱਜ ਤਾਂ ਪੰਪ ਕੇ ਪੂਰਾ ਹਾਈ ਫਾਈ ਆ।
ਹੁਣ ਤਾਂ ਪੰਪ ਵਾਲੇ ਐਂਡ ਤੇ ਹੀ ਦੱਸਣਗੇ ਵੀਰ ਜੀ ਇੰਨੇ ਕੁ ਲੱਖ ਬਣ ਗਏ ਹਨਾ ਬਈ।
ਬਾਅਦ ਬਾਅਦ ਵੇਖੀ ਜਾਊਗੀ।
ਬਾਅਦ ਦੀ ਬਾਅਦ ਚੋਂ ਵੇਖਾਂਗੇ, ਪਰ ਬਣ ਜਾਣੀ ਪੈਲੀ ਵਧੀਆ ਆ। ਰੋਟਾਵੇਟਰ ਨੇ ਵੈਸੇ ਪਰਾਲੀ ਵਾਰਤੀ ਹਲੇ, ਜਦੋਂ ਪਲੋ ਚੱਲੇ ਭੈਣ ਚ ਮੂਧਾ ਵੱਜਣਾ ਸਾਰਾ ਕੁਝ। ਬਾਕੀ ਮਸ਼ੀਨ ਚੱਲ ਪਿਆ ਆਲੂ ਵਾਲੀ ਵਿੱਚ।
ਰੋਟਾਵੇਟਰ ਤਾਂ 9 ਫੁੱਟਾ ਲੈ ਗਿਆ ਤੇ ਇਹਦਾ ਪਤਾ ਨਹੀਂ ਥੋੜਾ ਥੋੜਾ ਥਾਂ ਜਾਊਗਾ।
ਨਹੀਂ ਨਹੀਂ, ਆਹ ਥਾਂ ਤੇ ਇਹਨੇ ਥੋੜਾ ਹੀ ਲਿਜਾਣਾ ਇਹਨਾਂ ਦਾ, ਪਰ ਤਿੰਨ ਆ ਫਿਰ ਵੀ।
ਖਿੱਚ ਕੇ ਲਿਆਣੀ ਇਹਨੇ ਨਾ। ਇੰਨਾ ਵੀ ਚੱਲ ਇਹਦੀ ਸਪੀਡ ਵੱਧ ਜੂਗੀ।
ਹਾਂ, ਸਪੀਡ ਵੱਜਣੀ ਨੇ, ਉਹ ਭੱਜਾ ਹੀ ਹੋਣਾ ਇਹਨੇ,
ਭੱਜਿਆ ਆਊਗਾ। ਭਾਈ ਉਹ ਤੁਰਿਆ ਆਉਂਦਾ।
ਲੱਗ ਜੂ ਪਤਾ ਕੀ ਬਣਦਾ।
ਫੁੱਫੜ ਨੂੰ ਵੀ ਡੈਕ ਲਾ ਕੇ ਦਿੱਤਾ ਇਹ।
ਚੱਲ ਪਿਆ
ਤੇ ਹੋਰ ਤਿੰਨ ਤਾਂ ਸੁੱਚਾਂ ਲਾਈਆਂ, ਮਾੜੀ ਮੋਟੀ ਸਿਕਿਉਰਿਟੀ ਥੋੜਾ।
ਤਿੰਨੇ ਛੱਡਣੀਆਂ ਪੈਂਦੀਆਂ ਵਾ।
ਹਾਂ,
ਉਹ ਡੈਕ ਚਲਾਉਣ ਲਈ ਐਡਾ ਉਹ ਕਿਹੜਾ ਲਾਇਆ ਮੈਂ ਚ ਤੈਨੂੰ ਸੁੱਚਾ।
ਉਹ ਕਈ ਵਾਰ ਐਂਪ ਉਂਪ ਨਾ ਸੜ ਜੇ ਫਿਰ।
ਠੀਕ ਆ, ਐ ਪਰ ਦਿਸ ਨਹੀਂ ਰਿਹਾ ਕਿਤੇ ਲੁਕਾ ਕੇ ਲਾਇਆ ਹੈ।
ਹਾਂ, ਛਤਰੀ ਦੇ ਅੰਡਰ ਹੀ ਆ ਸਾਰਾ ਕੁਝ।
ਠੀਕ ਆ ਠੀਕ ਆ, ਗੁਪਤ ਲਾਇਆ ਗੁਪਤ।
ਆਉਂਦਾ ਬੁੱਕ ਦਾ ਝੋਟਾ ਕੇ।
ਸਾਡੇ ਸਸਤੇ ਹੁੰਦੇ ਨੇ।
ਅੱਖਾਂ ਕੱਢਦਾ, ਅੱਖਾਂ ਕੱਢਦਾ, ਅੱਖਾਂ ਕੱਢਦਾ।
ਇਹਨਾਂ ਦਾ ਆਲੂ ਵਾਲਾ ਭੱਜ ਗਿਆ, ਉਸ ਹਿਸਾਬ ਨਾਲ ਸਸਤੇ
ਤੇ ਉਹ
ਤੇ ਹੁੰਦਾ ਸਿਆਲ
ਜਿਵੇਂ ਸ਼ੁਰੂ ਹੀ ਕਰਦੇ ਸੀ
ਸਮੋਸਾ
ਸਸਤੇ।
ਵੀ ਆਹ ਤਾਂ ਮੁਰਦਾ ਜਾਣੀ ਐ ਜਾਂ ਫਲਾਨਾ ਵੀ, ਫਿਰ ਵੀ ਠੀਕ ਆ, ਬਹਿ ਕੇ ਉੱਤੇ ਪਤਾ
ਪਾਰਟੀ ਚੱਲ ਰਹੀ ਹੈ। ਹੋ ਗਿਆ, ਹੋ ਗਿਆ ਟ੍ਰੇਨਡ ਮੁੰਡਾ, ਹੋ ਗਿਆ, ਹੋ ਗਿਆ। ਕੱਢ ਲੈ ਟਰਾਲੀ ਉਧਰੋਂ।
ਉੱਤੇ ਜ਼ਿਆਦਾ ਦੇਰ ਦੇ ਮੈਂ
ਹਾਂ, ਬਹੁਤ ਗਿੱਲਾ, ਮੈਂ ਤਾਂ ਖਬੋ ਖਵਾ ਨਾ ਲਵੇ।
ਉੱਤੇ ਕਰਕੇ ਅੱਜ ਸੌਖਾ ਚੱਲਦਾ, ਜਿੱਥੇ ਕਿਤੇ ਐ ਪਹਿਲਾਂ ਬਣਿਆ ਹੋਇਆ ਜੇ ਮੀਂਹ ਆ ਜਾਂਦਾ, ਉਹਨੂੰ ਝੇੜ ਲੈਂਦਾ, ਉਹਨੂੰ ਫੜ ਲੈਂਦਾ। ਤੇ ਆਪਾਂ ਇੱਥੇ ਕਹਿੰਦੇ ਵੀ ਉਹ
ਰੂਟਾਵੇਟਰ ਨੇ ਵੈਸੇ ਨੱਪੀ ਜਾਂਦੀ ਪਰਾਲੀ ਥੱਲੇ ਤੋਂ। ਪਲਾਉ ਵੱਜਿਆ ਸਭ ਮੁੱਦਾ ਵੱਜ ਜਾਣਾ। ਕੌਣ ਕਹਿੰਦਾ ਆ ਗਿਆ। ਸ਼ਕਤੀਮਾਨ ਦਾ ਹਰੇਕ ਚੀਜ਼ ਦੀ ਭਾਰੀ ਬਣੀ ਹੋਈ ਆ। ਕਿਉਂ ਫੁੱਫੜ?
ਫਿਰ ਠੰਡੀ ਹੋ ਗਈ, ਫਿਰ ਨਾਲੇ ਕਹਿੰਦੇ
ਹੂੰ।
ਸ਼ਕਤੀਮਾਨ ਹੈ।
ਸ਼ਕਤੀ, ਸ਼ਕਤੀ, ਸ਼ਕਤੀ।
ਸ਼ਕਤੀਮਾਨ ਦੇ ਆਲੂ ਵੀ ਭਾਰੇ।
ਆਲੂ।
ਇਹਨਾਂ ਦਾ ਵੱਟਾਂ ਪਾਉਣ ਵਾਲਾ ਜਿੰਦਰਾ ਜੀ ਭਾਰਾ ਹੁੰਦਾ ਹੋਰਾਂ ਨਾਲੋਂ।
ਜਾਣੀ ਕਿ ਜਿਹੜਾ ਮਰਜ਼ੀ ਸੰਦ ਇਹਨਾਂ ਦਾ ਪਾਇਆ 10 10 ਟਰੈਕਟਰ ਨੂੰ ਵੀ ਹੈਗਾ ਗੁਰਮਾ। ਜਿਹੜੀ ਚੀਜ਼ ਮਰਜ਼ੀ ਲੈ ਲਾ।
ਨਹੀਂ, ਹੈਵੀ ਬਣਾਇਆ ਹੋਇਆ, ਸਾਰੇ ਸੰਦ ਹੀ ਹੈਵੀ ਬਣਾਉਂਦੇ ਇਹ ਸ਼ਕਤੀਮਾਨ ਵਾਲੇ। ਫੋੜ ਫੋੜ।
ਲਓ ਜੀ, ਝੋਨਾ ਵੱਢਿਆ ਗਿਆ ਸਾਰਾ, ਜਿੰਨਾ ਵੀ ਚਾਚੇ ਕਾ ਅੱਜ ਵੱਢਣਾ ਸੀ, ਬਸ ਥੋੜਾ ਜਿਹਾ ਰਹਿ ਗਿਆ। ਉਹ ਵੱਡਾ ਆਉਂਦਾ ਆਹ ਵਿਚਾਰੇ ਨੂੰ ਅੱਜ ਗਾਵਾਂ ਬੰਨਣੀਆਂ ਪਈਆਂ, ਗਿਆ ਸੀ ਘਰੇ, ਹੁਣ ਆਇਆ। ਬਸ ਇੰਨਾ ਕੁ ਹੀ ਰਹਿ ਗਿਆ। ਤੇ ਉਹ ਮੁੰਡੇ ਮੈਂ ਨਾ ਪੂਰਾ ਕੰਮ ਖਿੱਚੀ ਆਉਂਦੇ, ਇੱਕ ਰੂਟਾਵੇਟਰ ਲੱਗਾ ਹੋਇਆ ਪਿੱਛੇ ਪਾ ਕੇ ਤੇ ਇੱਕ ਭਾਊ ਮਲਚਰ ਫੇਰੀ ਆਉਂਦੇ ਆ। ਅੱਜ ਸਾਡੇ ਫੁੱਫੜ ਜੀ ਬੈਠੇ ਨੇ ਮਲਚਰ ਚਲਾਉਣ, ਉਹਨਾਂ ਨੂੰ ਅੱਜ ਮੌਕਾ ਦਿੱਤਾ ਗਿਆ ਇੱਥੇ। ਆ ਵੀ ਆ ਗਏ ਨੇ। ਬਸ ਵੱਢਿਆ ਕੇ ਚੱਲਿਆ ਸਾਰਾ ਹੁਣ ਤਾਂ। 5.5 ਕਿੱਲੇ ਥਾਂ ਸੀ, ਦੱਸੋ ਕਿੰਨੇ ਕੁਆਂਟਲ ਨਿਕਲਣਾ ਚਾਹੀਦਾ ਮਾਲ ਕਿੱਲੇ ਦਾ? ਤੇ ਆਪਦਾ ਆਪਦਾ ਵੀ ਦੱਸਿਓ ਸਾਰਿਆਂ ਨੇ ਕਿੰਨਾ ਕਿੰਨਾ ਨਿਕਲਿਆ। ਆਉਂਦਾ ਪੂਰਾ।
ਚੱਲ ਚੱਲ ਚੱਲ, ਗਿਆ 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 ਕੇ।
ਚਲੋ ਜੀ।
ਓਏ ਧੋਤੇ ਨਹੀਂ ਸੀ, ਤੇਲ ਡੀਜ਼ਲ ਨਹੀਂ ਮਾਰਿਆ। ਹਾਂ। ਉਹ ਸਾਲਾ ਧੂਆਂ ਉਹ ਹੁਣ ਅੱਗ ਲੱਗੀ, ਉਹ ਸਾਲਾ ਗਰਮ ਹੋ ਗਿਆ, ਧੂਆਂ ਬਣਨ ਲੱਗ ਗਿਆ। ਮੈਂ ਕਿਹਾ ਭੈਣ ਪਤਾ ਨੀ ਕੀ ਹੋ ਗਿਆ।
ਉਹ ਸਲੈਂਸਰ ਕੋਲੋਂ ਮਾਰਦਾ ਪਿਆ ਤੂੰ ਆ, ਇੱਥੋਂ ਮਾਰਦਾ ਹਟ ਗਿਆ ਹੁਣ ਤਾਂ।
ਬਣ ਗਿਆ, ਉਹ ਸੀਗਾ।
ਅੱਛਾ,
ਉਹ ਧੂਆਂ ਬਣ ਗਿਆ ਚਿੱਟਾ ਜਿਹਾ। ਮੈਂ ਕਿਹਾ ਭੈਣ।
ਲੈ ਜਾ, ਲੈ ਜਾ। ਮੈਂ ਨਾ ਪੂਰਾ ਘਾਸਾ ਅੱਜ ਬਾਈ ਸਾਰਿਆਂ ਨੂੰ। ਦੋ ਇੱਧਰ ਲੱਗੇ ਹੋਏ ਆ, ਇੱਕ ਵਾਰੀ ਹੁਣ ਉਹਦੀ, ਇਸ ਤੋਂ ਬਾਅਦ ਆ ਵੀ ਭਰੀਆਂ ਹੋਈਆਂ ਟਰਾਲੀਆਂ ਇਹਦੇ ਪਿੱਛੇ ਬਾਈ ਝੋਟੇ ਦੇ, ਇੱਕ ਉਹ ਖੜੀ, ਇੱਕ ਆਹ ਖੜੀ ਆ ਵੇ ਰਾਣੀ ਸੁੰਦਰਾ। ਇਹਦੀ ਵਾਰੀ ਹੁਣ, ਇਹਦੀ ਵਾਰੀ।
ਹੈ ਯਾ ਬ్రో ਯਾ, ਚਲਾਈਏ ਹੁਣ ਇਹਨੂੰ।
ਚਲਾਓ ਚਲਾਓ।
ਤੇਰੀ ਭੈਣ ਨੂੰ। ਆਏ ਓਏ ਆ ਵੱਜੀ।
ਨੱਕ ਨੱਕ ਤੇ ਵੱਜੀ।
ਇਹ ਬਈ ਕੰਮ ਖਤਰੇ ਵਾਲਾ ਹੀ ਆ, ਇੱਥੇ ਕੰਮ ਖਤਰੇ ਵਾਲਾ ਹੀ ਆ।
ਇੱਕ ਕੱਢ ਕੇ ਪੈਪ ਨਾ ਵਿੱਚ ਪਹਿਲਾਂ ਸਾਲਾ ਕਿੱਧਰ ਫਸਾਇਆ ਪਿਆ ਪਿੱਛੇ ਹੋਣਾ ਆ ਬਾਜ।
ਲਓ ਵੀ ਇਹਨਾਂ ਦੀ ਵਾਰੀ ਹੁਣ।
ਤੈਂ ਤੇ ਕਾਹਲਾ ਨਾ ਪੈ, ਮੈਨੂੰ ਪਤਾ ਤੂੰ ਵੀ ਮੇਰੇ ਨੂੰ ਕਾਹਲਾ ਪੈਣਾ, ਮੈਂ ਵੀ ਸੱਟ ਲਵਾਈ ਹੋਈ ਆ।
ਹਾਂ, ਸੱਟਾਂ ਉਹ ਲਵਾਉਂਦੇ ਸਾਰੇ, ਕਾਲੇ ਵਾਲੇ ਪੈਂਦੇ ਆ ਨਾ।
ਗੁਰੂਆ ਭੈਣ ਚੋ ਬੜੀ ਆ ਬੜੀ ਵੱਜੀ।
ਪੇਸ਼ੈਂਸ ਹੈ ਨਹੀਂ ਇਹਨਾਂ 'ਚ,
ਨਹੀਂ, ਪੇਸ਼ੈਂਸ ਤਾਂ ਬਹੁਤ ਹੈਗੇ ਆ।
ਅੱਜ ਕੱਲ ਦੇ ਮੁੰਡਿਆਂ 'ਚ ਜਮਾ ਹੀ ਨਹੀਂ।
ਐ ਤਾਂ ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਲਾ ਦੂੰ ਮੈਂ।
ਨਹੀਂ ਨਹੀਂ ਨਹੀਂ, ਉਦੋਂ ਪੰਗਾ ਪੈ ਗਿਆ ਐਵੇਂ ਕਿ ਘੁੰਮਦੇ ਕਾਹਤੋਂ ਨਹੀਂ ਸਾਲੇ, ਪੈ ਪੁੱਠੇ ਲਾ ਲਏ ਸੀ।
ਇਹ ਇਹਦਾ ਨਹੀਂ ਪਤਾ ਹੁਣ ਖੱਬਾ ਸੱਜਾ ਕਿਹੜਾ ਲਿਖ।
ਕਰਕੇ ਵੇਖਣੇ ਪੈਣੇ।
ਆਹੋ,
ਖੱਬਾ ਸੱਜਾ
ਇੱਥੇ ਕੰਮ ਖਤਰੇ ਵਾਲਾ ਹੀ ਆ ਵਾ।
ਉਹ ਵੱਜਾ ਓਏ ਹੈ ਓਏ,
ਹਾਂ
ਹਾਂ,
ਖੂਨ ਨਿਕਲਿਆ।
ਹਾਂ
ਬਲੀ
ਮਾੜੀ ਜੀ ਆ
ਬਲੀ ਮੰਗਦਾ ਹੀ ਦੇਤੀ ਆ।
ਹਾਂ।
ਉਹ ਗਾਟ ਦੁਕਾਨ ਸ਼ੁਰੂਆਤ ਹੀ ਹੋ ਗਿਆ
ਕੀ ਬੜੇ ਪਾਤੇ ਪੈਪਾਂ ਨੂੰ, ਵਾਵਾ ਨਿਕਲਣ ਲੱਗ ਗਿਆ ਓਏ।
ਲਾ ਦੇ ਲਾ
ਹੈ।
ਰੋਕ ਜਾ ਲਾਇਆ ਹੀ ਨਹੀਂ ਮੈਂ ਤਾਂ।
ਨਹੀਂ ਨਹੀਂ, ਉਹ ਕਰੋ, ਟੁੱਟ ਗਿਆ ਕਿ ਨਹੀਂ? ਇਹਨੂੰ ਗਾਂਹ ਨੂੰ ਪ੍ਰੈਸ ਕਰੋ।
ਦੇਖੀ ਕਿਤੇ।
ਕਰਤਾ ਗਾਂਹ ਨੂੰ, ਬਸ ਵੜ ਜੋ।
ਕੀ ਹੋਇਆ?
ਕਰਿਓ ਪ੍ਰੈਸ। ਨਹੀਂ,
ਕੀ ਗੱਲ ਆ?
ਚੱਲ ਲੱਗ
ਲੱਗ ਗਿਆ, ਲੱਗ ਗਿਆ।
ਇਹ ਤਾਂ ਕਲੱਚ ਕਰਕੇ ਲੱਗਦਾ ਹੁੰਦਾ
ਉਹ ਲੌਕ ਜਾ ਤਾਂ ਨੂੰ ਆ ਗਈ।
ਬੈਕ ਕਰਿਓ ਮਾੜਾ ਜਿਹਾ, ਬੈਕ ਕਰਦੇ ਗਾਂਹ ਨੂੰ।
ਬੈਗ।
ਚੱਲ ਵੀ
ਇਹ ਗਾਂਹ ਨੂੰ ਕਰੋ, ਗਾਂਹ ਨੂੰ, ਗਾਂਹ ਨੂੰ। ਹਾਂ, ਚਲੋ ਚਲੋ ਚਲੋ, ਘੁਮਾ ਲਓ। ਲੱਗ ਗਿਆ ਸਿਰੇ?
ਹਾਂ।
ਫਿਰ ਨੱਪੋ, ਨੱਪੀ ਰੱਖੋ ਨਾ, ਛੱਡੋ ਨਾ, ਗਾਂਹ ਹੀ ਕਰੀ ਰੱਖੋ। ਇਹ ਐਂ ਡਰ ਜਾ ਬਹੁਤ ਲੱਗਦਾ ਕਿਹੜੀ ਲਾਈਏ ਫਿਰ ਗੇੜਾ। ਲਿਆਓ ਫਿਰ ਉਧਰ।
ਧੂੜਾਂ ਪੜਦਾ ਧੂੜਾਂ, ਸ਼ਾਮ ਤੱਕ ਪੈਲੀ ਬਣੀ ਹੋਵੇ, ਸ਼ਾਮ ਤੱਕ ਪੈਲੀ ਬਣੀ ਹੋਵੇ।
ਸਹੀ ਖੂਨ ਲੱਗ ਗਿਆ ਏ ਯਾਰ ਇਹਦੇ ਵੀ
ਆ ਦਾਗ ਜਿਹਾ ਪਿਆ ਮਾੜਾ ਜਿਹਾ।
ਹੈ ਸਾਲਾ ਵੱਜ ਵਾਵਾ ਗਿਆ ਈ।
ਹਾਂ ਹਾਂ,
ਵਾਵਾ ਤਾਂ ਨਹੀਂ ਵੱਜਿਆ, ਐਵੇਂ ਇਹਦਾ ਹੀ ਨਿਕਲ ਆਇਆ। ਚਲਾ ਚਲਾਈਏ।
ਚਲੋ ਚਲੋ। ਕਿੱਡਾ ਜਗਾੜ ਜਿਹਾ ਲੱਗਦਾ ਓਏ ਲੰਮਾ। ਸਹੀ ਗੱਲ ਆ। ਇਹ ਘਰ ਦੇ ਨੀ ਟੈਟੂ ਜਾਂ ਪਸੰਦ ਕਰਦੇ, ਆਓ ਤਿਤਲੀ ਹੀ ਤਿਤਲੀ ਬਣਾਈ ਫਿਰਦੇ, ਘਰ ਦੇ ਨੀ ਟੈਟੂ ਜਾਂ ਪਸੰਦ ਕਰਦੇ।
ਟਾਇਰ ਉੱਧਰ ਚਾਹੀਦਾ ਹਨਾ, ਪਾਸੇ ਪਾਸੇ ਘੁਮਾ ਦੋ। ਹਾਂ, ਹੁਣ ਲਾਓ ਇੱਥੇ ਸਾਈਡ ਤੇ ਨਾਲ।
ਟੈਕਨੋਲੋਜੀਆ ਟੈਕਨੋਲੋਜੀਆ।
ਟੈਕਨੋਲੋਜੀ ਆ। ਸਾਲਾ ਚਲਾਏ ਨਹੀਂ ਨਾ ਕਦੇ, ਉੱਪਰ ਇਹ ਲੱਗਦੇ ਆ।
ਹਾਂ।
ਆਉਣ ਦੋ ਥੋੜਾ ਜਿਹਾ, ਆਉਣ ਦੋ। ਚਲੋ ਇੱਕ ਵਾਰੀ ਚਲਾ ਕੇ ਤਾਂ ਵੇਖੀਏ। ਦੂਜਾ ਮੀਡੀਅਮ ਹੀ ਲਾਇਓ ਕਿ ਪਹਿਲਾਂ ਲਾਓਗੇ? ਇੱਕ ਵਾਰੀ ਪਹਿਲੇ ਤੇ ਵੇਖੀਏ ਕੀ ਕਰਦੇ ਆ। ਚਲੋ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ, ਉਹ ਵੀਡੀਓ ਵਿੱਚ ਸਿੰਘਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ
ਉਹ ਸਿੰਘ
ਹੋਰ ਵੀ ਹੋਰ ਮਾਰਿਓ ਚੱਲੇ ਨਾ ਬੜਾ ਐਵੇਂ ਨੂੰ ਖੋ
ਬੜੀ ਪੱਟ ਦੇ ਓਏ।
ਲੰਮਾ ਨੂੰ ਮੌਸਮ ਵਾਲਾ ਹਾਂ ਲੰਮਾ ਕਰਨਾ ਚੱਲ ਲਾਓ ਮੜੀ
ਕਾਕਾ ਜਮਾ
ਲੰਮਾ ਅੱਗੋਂ ਬਾਹਲੇ ਲੰਮਾ ਕਰਨਾ
ਇਹ ਛੋਟਾ ਅੱਗੋਂ ਬਾਹਲੇ ਲੱਗਦੇ ਆ।
ਚਲੋ ਹੁਣ
ਸਾਈਡ ਹੋ ਜਾ।
ਮਾੜਾ ਰੇਸ 'ਚ ਰੱਖੋ। ਕਿਹੜੇ ਜੇ ਪਾਇਆ ਸੀ? ਉੱਤੇ ਤੇ ਤੀਜਾ ਲਾ ਕੇ ਵੇਖੋ, ਤੀਜਾ ਲਾਓ, ਮਾੜਾ ਤੇਜ਼ ਰੱਖੋ।
ਚੱਲ ਵੀ ਸਿੰਘਾ,
ਹਾਂ, ਹੁਣ ਬਣੀ ਗੱਲ।
ਪੱਟ ਪੱਟ। ਓਏ ਅਗਲਾ ਤਾਂ ਭੈਣ ਇਕੱਠੀ ਜੀ ਕਰਦਾ ਵੈਸੇ ਮਿੱਟੀ।
ਸਹੀ ਨਹੀਂ
ਹਾਂ, ਅਗਲਾ ਤਾਂ ਇਕੱਠੀ ਜੀ ਕਰਦਾ ਪਿਆ ਕੱਲੀ, ਗੱਲ ਬਣੀ ਨਹੀਂ।
ਵੀਡੀਓ ਨਹੀਂ ਜਾਂਦੇ ਪਏ।
ਹਾਂ,
ਕੱਢ ਦਿਓ ਟਾਇਰ ਕਰਨਾ ਚੱਕਣਾ ਪਊਗਾ ਬਾਹਰ। ਟਾਇਰ ਚੱਕਣਾ ਪਊਗਾ। ਹਾਂ, ਟਾਇਰ ਚੱਕਣਾ ਪਊਗਾ।
ਖੁੱਬਦੇ ਹੀ ਨਹੀਂ। ਨੀਵਾਂ ਹੀ ਜਾਂਦਾ, ਨੀਵਾਂ ਹੁੰਦਾ ਪਿਆ।
ਉੱਚਾ ਕਰਨਾ ਲੱਗ ਤੇ ਨਹੀਂ ਪਏ ਥੱਲੇ। ਦੂਜੇ ਮੀਡੀਅਮ 'ਚ ਰੱਖਿਓ। ਰੱਖਿਓ ਥੱਲੇ, ਥੱਲੇ ਰੱਖਿਓ।
ਉਹ ਫੱਫੜ ਕਹਿੰਦਾ ਕਿੱਲੀ ਬਾਰ ਨਹੀਂ ਥੱਲੇ ਪੈਣੀ।
ਕਿਹੜੀ ਕਿੱਲੀ ਇੱਧਰ ਹਾਂ।
ਮਾਸਟਰ ਮਾਈਂਡ ਆ ਗਏ ਨੇ, ਮਾਸਟਰ ਮਾਈਂਡ।
ਪਾਣੀ ਹੋ ਰਿਹਾ ਤਾਈਓ ਇਹ।
ਉਹ ਥੋੜਾ ਪਹਿਲਾਂ ਨਹੀਂ ਆਇਆ।
ਮਾਸਟਰ ਮਾਈਂਡ ਆਏ ਨੇ।
ਮੈਂ ਕਿਹਾ ਯਾਰ ਤਿੰਨ ਚਾਰ ਬੰਦੇ ਜਦੋਂ ਇਕੱਠੇ ਹੋਏ
ਉਹ ਮੈਂ ਵੀ ਧਿਆਨ ਨਹੀਂ ਦਿੱਤਾ, ਇਹ ਕਿੱਲੀ ਥੱਲੇ ਬੜੇ ਛੇੜੋ ਮੜਾ ਜਾ।
ਫੇਰ ਇਹਦਾ ਲੰਕੂ ਥੱਲੇ ਫੇਰ ਹੀ ਲੱਗੂਗਾ ਇਹ।
ਉਹ ਫੇਰ ਇਹਨਾਂ ਕਰਨਾ ਆਪਦੇ ਹਿਸਾਬ ਨਾਲ।
ਡੰਡੇ ਨਾਲ ਹੀ ਕਰਨਾ ਪੈਣਾ ਹੁਣ ਤੈਨੂੰ। ਮੜਿਆ ਗੜੋਕ ਹੀ ਕਰ ਲਾ
ਇੱਕ ਉਧਰ ਕਰੋ ਖੁੱਲੇ ਥਾਂ ਤੇ।
ਖੁੱਲੇ ਥਾਂ ਤੇ, ਕਿਉਂਕਿ ਫੇਰ ਉਹਦਾ ਮਗਰਲਾ ਨੀਵਾਂ ਹੋਣਾ ਨਾ, ਤੇ
ਇੱਕ ਮਿੰਟ।
ਹਾਂ, ਉਹ ਮੈਂ ਵੀ ਨਹੀਂ ਧਿਆਨ ਦਿੱਤਾ ਵੀ ਡੰਡਾ ਉੱਥੇ ਪਾਉਣਾ ਹੁੰਦਾ।
ਮੰਨ ਲਓ ਉਹਦਾ ਚੱਕਿਆ ਪਿਆ। ਇਹਨਾਂ ਨੇ ਤੁਸੀਂ ਬਲੌਗ ਤੇ ਹੋ ਗਏ ਚੱਕਰ ਤੇ ਮੈਂ
ਵਲੌਗ ਦੇ ਚੱਕਰ ਤੇ ਹੋ ਗਏ,
ਹਾਂ ਚੱਲ ਉਹਦੇ ਵਾਂਗੂ ਸਿਰੇ ਫੂਕਣ ਵਾਲੇ ਵਾਂਗੂ ਆਉਣਾ ਹੀ ਪੈਣਾ।
ਆਉਣਾ ਹੀ ਪਿਆ ਫਿਰ।
ਹਾਂ,
ਮੈਂ ਵੇਖ ਲਿਆ, ਮੈਂ ਮੂਰਲੇ ਜ਼ਿਆਦਾ ਲੱਗੀ ਜਾਂਦਾ।
ਉਹ ਮੈਂ ਧਿਆਨ ਨਹੀਂ ਦਿੱਤਾ, ਡੰਡਾ ਥੱਲੇ ਪਾਉਣਾ ਹੁੰਦਾ।
ਪੱਟਦੀ ਤਾਂ ਪਈ ਨਹੀਂ ਪੈਲੀ, ਇਕੱਠੀ ਜੀ ਕਰੀ ਜਾਂਦਾ ਸੀ।
ਇਕੱਠੀ ਤਾਂ ਕਰੂਗੀ। ਬਸ ਧਰ ਦੇ, ਧਰ ਦੇ,
ਇੱਥੇ ਦਾ ਕੰਮ ਖਤਰੇ ਵਾਲਾ ਹੀ ਆ।
ਇਹ ਕਾ ਧਰ ਦੇ। ਪਿੱਛੇ ਵਾਲੇ ਚਲਾ ਥੱਲੇ ਆਏ ਰੋ ਡੰਡੇ ਖੋਲਦਾ ਮਾੜਾ ਚੱਕੀ ਪਿੱਛੋਂ ਸੇਵਗਾ ਪਾਈ ਰੱਖੀ ਬੜਾ ਪਿੱਛੋਂ।
ਸ਼ੇਰੀ ਸ਼ੇਰੀ ਬੜਾ ਸ਼ੇਰੀ ਇਹ ਕਿੱਥੋਂ ਹਿੱਲਣਾ ਨਹੀਂ ਲੱਗ
ਹਿੱਲਣਾ ਐਡਾ ਭਾਰਾ ਹੈਗਾ, ਮੈਂ ਕਾਹ ਨਾਲ ਲਾ ਲਾ ਇਹਨੂੰ।
ਡੰਡਾ ਕੱਸ ਕੇ ਮੂਹਰੇ ਲਾ ਦੇ ਨਾਲ ਹੀ। ਡੰਡਾ ਕੱਸ ਕੇ ਖੜੇ ਤੇ ਕਿੱਲੀ ਜਦੋਂ ਪੱਧਰੇ ਤੇ ਖੜਾ ਤਾਂ ਇੱਥੇ ਹੋਣੀ ਚਾਹੀਦੀ।
ਪਿੱਛੇ ਆ ਵੀ ਮਿੱਤਰੋ, ਆ ਗਈ ਸੈਟਿੰਗ ਪੂਰੀ। ਹੁਣ ਕੱਢਦੇ ਚੱਬ ਪੂਰਾ। ਅੱਗੇ ਤਾਂ ਵੱਟਾਂ ਹੀ ਬਹੁਤ ਤਗੜੀਆਂ ਪਾਤੀਆਂ। ਇੱਧਰ ਦੇਖੋ ਕਿੰਨਾ ਫਰਕ ਦੱਸਦਾ ਹੋਣਾ ਤੁਹਾਨੂੰ। ਹੁਣ ਸਹੀ ਚੱਲ ਰਿਹਾ ਪੂਰੇ, ਪਰ ਥੋੜੇ ਜਿਹੇ ਘੱਟ ਲੱਗ ਰਿਹਾ, ਜਿਵੇਂ ਥੋੜੇ ਘੱਟ ਡੂੰਘੇ ਜਾ ਰਹੇ ਆ। ਜਿਵੇਂ ਆਹ ਚੀਜ਼ ਨਹੀਂ ਦਿਸਣੀ ਚਾਹੀਦੀ, ਜਿਵੇਂ ਪਰਾਲੀ ਦੀ ਆ ਦਿਸ ਰਹੀ ਨਾ ਲੈਣਾ, ਇਹ ਨਹੀਂ ਦਿਸਣੀਆਂ ਚਾਹੀਦੀਆਂ। ਕਰਦੇ ਆ ਸੈਟਿੰਗ ਥੋੜੀ ਹੋਰ ਕਰਦੇ ਆ। ਆਹ ਸਹੀ ਸੀ, ਪਰਾਲੀ ਦਿਸਦੀ ਆ, ਦਿਸਣੀ ਨਹੀਂ ਚਾਹੀਦੀ। ਇੰਨਾ ਡੂੰਘਾ ਰੱਖੋ, ਇੰਨਾ ਡੂੰਘਾ ਰੱਖੋ। ਵੇਂਦੇ ਕਿਸੇ ਹੱਲ ਇਹ ਥੋੜਾ ਜਿਹਾ ਘੱਟ ਡੂੰਘਾ ਸੀ, ਹੁਣ ਪਰਾਲੀ ਨਹੀਂ ਰੁਕਦੀ।
ਨਾਲ ਰੱਖੀਏ ਆਹ ਮੇਰੇ ਤੇ ਕਰਨ ਵਾਲੇ ਆਹ ਡੰਡੇ ਦਾ
ਜਿੰਨਾ ਆ ਸੀਗਾ ਇੰਨਾ ਰੱਖੀਏ। ਹਾਂ, ਹੁਣ ਉੱਥੇ ਰੱਖੋ। ਦੂਜੇ ਮਿਣੀਆਂ ਵਿੱਚ ਚੱਲ ਰਿਹਾ, ਦੂਜੇ 'ਚ ਪਹਿਲਾਂ ਹਾਈ ਆ ਠੀਕ ਆ ਹੁਣ। ਨਹੀਂ ਨਹੀਂ ਨਹੀਂ, ਗਲਤ ਆ ਕੰਮ। ਆਵੇ ਆ ਪਰਾਲੀ ਨਹੀਂ ਦਿਸਣੀ ਚਾਹੀਦੀ। ਪਰਾਲੀ ਦੱਸ ਰਹੀ ਆ ਪਰਾਲੀ ਬਈ।
ਚੱਕਰਾਂ ਦੀ ਟਰਾਈ ਤਾਂ ਹੈਗੀ ਸੀ ਕੋਈ।
ਆ ਚੇਤਾ ਭੁੱਲ ਜਾਂਦਾ ਕੀ ਇਹਦੀ। ਚੱਲ ਝੋਟਿਆ ਚੱਲ, ਲਿਆਉਣਾ ਨਿਆਰਾ। ਲੈ ਵੀ ਮਿੱਤਰੋ, ਨਿਆਰਾ ਲਿਆਈ ਜਾਂਦਾ ਨਿਆਰਾ। ਇਹ ਜਿੰਨਾ ਤੇਜ਼ ਚਲਾਵਾਂਗੇ ਪਲਾਉ ਨੂੰ ਓਨਾ ਪੱਧਰਾ। ਦੇਖੋ, ਹੈ ਜਮਾਂ ਵੀ ਵੱਟ ਕੋਈ। ਟਾਈਮ ਜ਼ਰੂਰ ਲੱਗ ਗਿਆ ਸਾਨੂੰ ਸੈਟਿੰਗ ਕਰਦੇ, ਪਰ ਹੋ ਸਿਰਾ ਗਈ। ਪਹਿਲੇ ਹਾਈ ਚ ਆ ਰਿਹਾ, ਪਹਿਲੇ ਹਾਈ ਚ 2000 ਚੱਕਰ ਤੇ ਬਣਦੀ ਪੂਰੀ ਗੱਲ। ਹੈਂ?
ਵਧੀਆ।
ਵਧੀਆ ਵਾ, ਕਹਿ ਦੇ ਫਿਰ ਕੁਛ।
Bye bye.
Bye bye. ਲੈ ਵੀ ਸਾਡੇ ਜਵਾਕਾਂ ਨੂੰ ਤਾਂ ਬੜਾ ਸ਼ੌਂਕ ਆ ਟਰੈਕਟਰ ਦਾ। ਸਕੂਲੋਂ ਆਉਂਦੇ ਨਾਲ ਹੀ ਸਿੱਧਾ ਇੱਥੇ। ਅੱਧਾ ਘੰਟਾ ਹੋ ਗਿਆ ਪਿੱਛੇ ਫਿਰਦੇ ਨੂੰ, ਕਹਿੰਦਾ ਉੱਪਰ ਬਹਿਣਾ, ਉੱਪਰ ਬਹਿਣਾ, ਬਹਿ ਕੇ ਹੀ ਹਟਿਆ। ਬਾਏ ਕਰਦੇ ਫਿਰ, ਮਾਰੀ ਦੇ ਦੇ ਇੱਕ ਫਲਾਈਂਗ ਕਿਸ ਦੇ ਦੇ, ਫਲਾਈਂਗ ਕਿਸ ਦੇ ਆ।
ਆ ਵੀ ਚੋਬਰ ਖਿੱਚੀ ਆਉਂਦੇ ਕੰਮ। ਕਹਿੰਦੇ ਅੱਜ ਨਿਬੇੜ ਕੇ ਛੱਡਣਾ, ਭਾਵੇਂ 12 ਵੱਜ ਜੇ। 11 ਤਾਂ ਵੱਜ ਗਏ ਮਿੱਤਰੋ, 12 ਵੀ ਵੱਜ ਹੀ ਜਾਣੇ ਫਿਰ। ਜਿੰਨੇ ਟਾਈਮ ਆ ਇੱਕ ਲਾਉਂਦਾ, ਓਨੇ ਟਾਈਮ ਚ ਆ ਤਿੰਨ ਲਾ ਆਂਦਾ ਗੇੜੇ। ਚੱਲ ਬਈ, ਸਪੀਡ ਹੀ ਬਹੁਤ ਆ ਟਰੈਕਟਰ ਦੀ। ਲੈ ਚੋਬਰ ਖੜਾ ਹੋਏ ਕਿੱਥੇ ਆ, ਸਟੰਟ ਮਾਰਦਾ, ਸਟੰਟ ਮਾਰਦਾ ਇਹ।
ਸਟੰਟ ਮਾਰਦਾ ਮੁੰਡਾ।
ਵੀ ਮਿੱਤਰੋ, ਨਿਬੜ ਗਿਆ ਕੰਮ। 6-7 ਕਿੱਲਿਆਂ ਦੇ ਵਿੱਚ ਮਾਰਤੇ ਪਲਾਉ, ਉੱਤੋਂ ਰੂਟਾਵੇਟਰ, ਰੂਟਾਵੇਟਰ ਦੀ ਦੋਹਰ ਵੀ ਲਾਤੀ। ਉਹ ਮਗਰ ਆਪਣੇ ਰੂਟਾਵੇਟਰ ਵਾਲਾ ਚਾਚਾ ਲੈ ਕੇ ਆ ਰਿਹਾ। ਟਾਈਮ ਹੋ ਗਿਆ 11 ਵੱਜ ਗਏ ਰਾਤ ਦੇ। ਤੇ ਕਰਦੇ ਆਪਾਂ ਵਲੌਗ ਦਾ ਇੱਥੇ ਐਂਡ। ਤੇ ਨਜ਼ਾਰੇ ਲਿਆ ਕਰੋ, ਹੱਸਿਆ ਖੇਡਿਆ ਕਰੋ। ਅਸੀਂ ਇੰਨੇ ਕੁ ਅੱਜ ਨਜ਼ਾਰੇ ਲਏ, ਇੰਨੇ ਕੁ ਪੁੱਛੋ ਨਾ, ਪਤਾ ਨਹੀਂ ਕਦੋਂ ਮਰ ਜਾਣਾ, ਕਦੋਂ ਕੀ ਹੋ ਜਾਣਾ। ਕਿਸੇ ਦੇ ਟਾਈਮ ਦਾ ਅੱਜ ਕੱਲ੍ਹ ਕੋਈ ਪਤਾ ਨਹੀਂ, ਕੋਈ ਉਮਰਾਂ ਨਹੀਂ ਰਹਿ ਗਈਆਂ ਅੱਜ ਕੱਲ੍ਹ। ਅੱਗੇ ਹੁੰਦਾ ਸੀਗਾ 70 ਸਾਲ, 75 ਸਾਲ, 80 ਸਾਲ। ਅੱਜ ਕੱਲ੍ਹ ਪਤਾ ਨਹੀਂ ਭਰਾਵਾ, 25 ਸਾਲਾਂ ਦੇ ਮੇਰੇ ਵਰਗੇ ਨੂੰ ਕੁਛ ਹੋ ਜਾਣਾ ਤੇ 50 ਸਾਲਾਂ ਦੇ ਕੁਛ ਨੂੰ ਹੋ ਜਾਣਾ, ਅਟੈਕ ਹੋ ਜਾਣਾ। ਤੇ ਬਈ ਹਾਸਿਆ ਕਰੋ, ਖੇਡਿਆ ਕਰੋ, ਆਪਦਿਆਂ 'ਚ ਰਿਹਾ ਕਰੋ, ਆਪਦਿਆਂ ਨਾਲ ਹੱਸਿਆ ਖੇਡਿਆ ਕਰੋ। ਤੇ ਅੱਜ ਅਸੀਂ ਇੰਨਾ ਕੁ ਹੱਸੇ ਖੇਡੇ, ਚਲੋ ਵਲੌਗ 'ਚ ਕੋਈ ਚੀਜ਼ਾਂ ਨਹੀਂ ਲਈਆਂ ਗਈਆਂ, ਤੇ ਫਿਰ ਵੀ ਆਪਦਿਆਂ ਨਾਲ ਖੁਸ਼ ਰਿਹਾ ਕਰੋ।